ਕੋਈ ਵੀ ਸਰਕਾਰੀ ਮੁਲਾਜ਼ਮ, ਪ੍ਰਾਈਮ ਮਿਨਿਸਟਰ ਹੋਵੇ, ਉਹ ਕਿਸੇ ਵੀ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦੇ ਸਕਦਾ ਹੈਗਾ। ਪਰ ਅੱਜ ਇਹ ਲੋਕ ਇੰਨੇ ਵਿਗੜ ਗਏ ਹੈ ਕਿ ਇਹਨਾਂ ਨੇ ਮੁਲਕ ਦੇ ਵਿੱਚ ਫੁੱਟ ਪਾਉਣੀ ਸ਼ੁਰੂ ਕਰ ਦਿੱਤੀ ਹੈ। ਇਹ ਨਾ ਤਾਂ ਘੱਟ ਗਿਣਤੀਆਂ ਸਿੱਖ, ਮੁਸਲਮ, ਈਸਾਈ ਦੇ ਹੱਕ ਦੇ ਵਿੱਚ ਹੈ, ਨਾ ਸਾਡੇ ਹਿੰਦੂ ਭਰਾਵਾਂ ਦੇ ਹੱਕ ਦੇ ਵਿੱਚ ਹੈ। ਜੋ babri masjid ਨੂੰ ਸ਼ਹੀਦ ਕੀਤਾ, ਉਹਦੇ ਉੱਤੇ ram mandir ਬਣਾ ਦੇਣਾ ਇੱਕ ਬਹੁਤ ਵੱਡਾ ਜ਼ਬਰ ਹੈ। ਇਹ ਸਦੀਆਂ ਦੇ ਲਈ ਲੋਕਾਂ ਦੇ ਵਿੱਚ ਫਾੜ ਪਾਤਾ ਹੈ ਤੇ ਦੁਸ਼ਮਣੀ ਪਾ ਦਿੱਤੀ ਹੈ। ਪਰ ਇਹ BJP ਤੇ Rss ਦਾ ਏਜੰਡਾ, ਜਿਹਦੇ ਨਾਲ ਮੁਲਕ ਨੂੰ ਕਮਜ਼ੋਰ ਕੀਤਾ ਗਿਆ ਹੈ। ਸਾਰੇ ਮੁਸਲਮਾਨ ਜਿੰਨੇ ਵੀ ਸਾਰੀ ਦੁਨੀਆ ਦੇ ਵਿੱਚ ਹੈਗੇ ਹੈ, ਉਹ ਬਾਈ ਤਰੀਕ ਜਿੱਦਣ ram mandir ਦਾ ਉਦਘਾਟਨ ਕਰਨਾ, ਉਹਦੇ ਖਿਲਾਫ ਆਪਣੀ ਆਵਾਜ਼ ਉਠਾਉਣ। ਪਰ ਜੋ ਬਾਈਡਨ ਸਾਹਿਬ ਨੇ ਕਿਹਾ ਕਿ ਜਿਹੜੇ ਤੁਸੀਂ ਸਿੱਖਾਂ ਦੇ ਕਤਲ ਬਾਹਰ ਦੇ ਮੁਲਕਾਂ ਦੇ ਵਿੱਚ ਕਰ ਰਹੇ ਹੋ, ਅਸੀਂ ਤੁਹਾਡੀ ਪਰੇਡ ਦੇ ਵਿੱਚ ਨਹੀਂ ਆਵਾਂਗੇ। ਇਹ ਬਹੁਤ ਬਦਨਾਮੀ ਹੋਈ ਹੈ ਇੰਡੀਆ ਦੀ। ਸਲਾਮ ਅਲੈਕਮ। ਇਹ ਤਾਂ ਗੱਲ ਹੋਈ ਨਾ ਫਿਰ ਇਹ। ਨਹੀਂ ਤਾਂ ਪਹਿਲਾਂ ਮਿਆਉ ਮਿਆਉ ਕਰੀ ਜਾਂਦੇ ਸੀਗੇ ਤੇ ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਇਹਨਾਂ ਨੂੰ ਸਮਝ ਆਈ ਹੈ ਕਿ ਨਹੀਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਦੇ ਦਿਨ ਦੇ ਵਿੱਚ ਸਾਡੇ ਮੁਲਕ ਦੀ ਹਾਲਤ ਬਹੁਤ ਸਾਰੀ ਵਿਗੜ ਗਈ ਹੈ, ਕਿਉਂ ਕਰਕੇ ਹਕੂਮਤ ਦੇ ਉੱਤੇ ਕੱਟੜਵਾਦੀ ਹਿੰਦੂਤਵਾ ਦੇ ਲੀਡਰਾਂ ਨੇ ਕਬਜ਼ਾ ਕਰ ਲਿਆ। ਔਰ ਤੁਹਾਨੂੰ ਜਿਵੇਂ ਪਤਾ ਹੈ, ਜਿਸ ਦਿਨ ਪ੍ਰਾਈਮ ਮਿਨਿਸਟਰ modi ਨੇ ram mandir ਦਾ ਉਦਘਾਟਨ ਕਰਨਾ ਹੈ, ਜਿਹੜਾ ਸਾਡੇ ਮੁਲਕ ਦਾ ਸੰਵਿਧਾਨ ਹੈ, ਉਹਦੇ ਮੁਤਾਬਕ ਕੋਈ ਵੀ ਸਰਕਾਰੀ ਮੁਲਾਜ਼ਮ, ਪ੍ਰਾਈਮ ਮਿਨਿਸਟਰ ਹੋਵੇ, ਉਹ ਕਿਸੇ ਵੀ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦੇ ਸਕਦਾ ਹੈਗਾ। ਪਰ ਅੱਜ ਇਹ ਲੋਕ ਇੰਨੇ ਵਿਗੜ ਗਏ ਹੈ ਕਿ ਇਹਨਾਂ ਨੇ ਮੁਲਕ ਦੇ ਵਿੱਚ ਫੁੱਟ ਪਾਉਣੀ ਸ਼ੁਰੂ ਕਰ ਦਿੱਤੀ ਹੈ। ਇਹ ਨਾ ਤਾਂ ਘੱਟ ਗਿਣਤੀਆਂ ਸਿੱਖ, ਮੁਸਲਮ, ਈਸਾਈ ਦੇ ਹੱਕ ਦੇ ਵਿੱਚ ਹੈ, ਨਾ ਸਾਡੇ ਹਿੰਦੂ ਭਰਾਵਾਂ ਦੇ ਹੱਕ ਦੇ ਵਿੱਚ ਹੈ। ਕਿਉਂ ਕਰਕੇ ਮੁਲਕ ਦੇ ਵਿੱਚ ਜੇ ਤਰੇੜਾਂ ਪੈ ਜਾਣ, ਵਿੱਚ ਫੁੱਟ ਪੈ ਜੇ, ਤਾਂ ਜਿਹੜੇ ਦੁਸ਼ਮਣ ਮੁਲਕ ਹੁੰਦੇ ਐ, ਜਿਵੇਂ ਸਾਡੇ ਬਾਰਡਰਾਂ ਦੇ ਉੱਤੇ ਬੈਠੇ ਐ, ਉਹ ਫੇਰ ਤਕੜੇ ਹੋ ਜਾਂਦੇ ਐ। ਔਰ ਇਸ ਤਰ੍ਹਾਂ ਉੱਨੀ ਸੌ ਬਾਨਵੇਂ ਦੇ ਵਿੱਚ ਜੋ babri masjid ਨੂੰ ਸ਼ਹੀਦ ਕੀਤਾ ਗਿਆ, ਅਸੀਂ ਉਸ ਵੇਲੇ ayodhya ਤੱਕ ਗਏ ਸੀਗੇ ਔਰ ਸਾਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ। ਪਰ ਜੋ babri masjid ਨੂੰ ਸ਼ਹੀਦ ਕੀਤਾ, ਉਹਦੇ ਉੱਤੇ ram mandir ਬਣਾ ਦੇਣਾ ਇੱਕ ਬਹੁਤ ਵੱਡਾ ਜਬਰ ਹੈ। ਤੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਗੋਗੋਈ ਸਾਹਿਬ ਨੇ ਫੈਸਲਾ ਦਿੱਤਾ ਕਿ babri masjid ਦੇ ਉੱਤੇ ram mandir ਨੂੰ ਬਣਾਉਣਾ ਜਾਇਜ਼ ਹੈ। ਜਿਹੜੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੀਗੇ, ਅਸੀਂ ਸਮਝਦੇ ਹਾਂ ਕਿ ਜਿਹੜੇ ਏਡੇ ਵੱਡੇ ਜੱਜ ਹੁੰਦੇ ਹੈ, ਇਹ ਰਿਸ਼ਵਤਖੋਰੀ ਨਹੀਂ ਹੁੰਦੇ, ਰਿਸ਼ਵਤਖੋਰ ਨਹੀਂ ਹੁੰਦੇ। ਪਰ modi ਸਰਕਾਰ ਨੇ ਗੋਗੋਈ ਨੂੰ ਰਾਜਿਆ ਸਭਾ ਦਾ ਮੈਂਬਰ ਬਣਾਤਾ, ਜਿਸ ਜਦੋਂ ਉਸ ਨੇ ram mandir ਦੇ ਹੱਕ ਦੇ ਵਿੱਚ ਫੈਸਲਾ ਦਿੱਤਾ। ਤੋ ਮੇਰਾ ਕਹਿਣ ਦਾ ਭਾਵ ਹੈ ਕਿ ਜੋ ਹਿੰਦੁਸਤਾਨ ਦੀ ਅਦਾਲਤਾਂ ਹੈਗੀਆਂ, ਇਹਨਾਂ ਦੇ ਵਿੱਚ ਘੱਟ ਗਿਣਤੀਆਂ ਦਾ ਜੋ ਯਕੀਨ ਸੀਗਾ ਉਹ ਟੁੱਟ ਚੁੱਕਿਆ ਹੈਗਾ। ਇਸ ਨੂੰ ਬਹਾਲ ਕਰਨਾ ਬਹੁਤ ਜ਼ਰੂਰੀ ਹੈ। ਥੋੜੀ ਜਿਹੀ ਕੋਸ਼ਿਸ਼ ਸੁਪਰੀਮ ਕੋਰਟ ਨੇ ਕੀਤੀ ਹੈ ਕਿ ਜਿਹੜੀ ਬੀਬੀ ਬਾਨੋ ਜਿਸ ਦੇ ਉੱਤੇ ਜਬਰ ਜਨਾਹ ਕੀਤਾ ਸੀ, ਉਹਦੀ ਛੋਟੀ ਧੀ ਨੂੰ ਕਤਲ ਕਰਤਾ, ਉਹਦੇ ਰਿਸ਼ਤੇਦਾਰਾਂ ਨੂੰ ਮਾਰਤਾ ਜਾਨੋਂ, ਚੌਦਾਂ ਮੈਂਬਰ ਸੀਗੇ ਉਹਦੇ ਵਿੱਚ, ਦੋਸ਼ੀਆਂ ਨੂੰ ਉਮਰ ਦੀ ਕੈਦ ਹੋਈ, ਪਰ modi ਸਾਹਿਬ ਤੇ ਸੈਂਟਰ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਤੇ ਚੀਫ ਮਿਨਿਸਟਰ ਗੁਜਰਾਤ ਦੇ ਨੇ ਉਹ ਦੋਸ਼ੀਆਂ ਦੀ ਪੂਰੀ ਸਜ਼ਾ ਪੂਰੀ ਕਰਨ ਤੋਂ ਪਹਿਲਾਂ ਉਹਨਾਂ ਨੂੰ ਪੰਦਰਾਂ ਅਗਸਤ, ਜਿੱਦਣ ਆਜ਼ਾਦੀ ਦਾ ਦਿਨ ਮਨਾਇਆ ਜਾਂਦਾ, ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜੇਲ੍ਹ ਚੋਂ ਛੱਡ ਦਿੱਤਾ, ਜਿਹੜਾ ਕਿ ਬਹੁਤ ਵੱਡਾ ਇੱਕ ਜ਼ੁਲਮ ਕੀਤਾ ਗਿਆ। ਜਦ ਕਿ ਜਿਹੜਾ ਨਵਾਂ ਕਾਨੂੰਨ ਬਣਾਇਆ modi ਸਰਕਾਰ ਨੇ, ਉਹਦੇ ਵਿੱਚ ਜਬਰ ਜਨਾਹ ਕਰਨ ਵਾਲਿਆਂ ਨੂੰ ਮੌਤ ਦੀ ਸਜ਼ਾ ਸੁਣਾਈ ਜਾ ਸਕਦੀ ਹੈ, ਪਰ ਬੀਬੀ ਬਾਨੋ ਦੇ ਕੇਸ ਦੇ ਵਿੱਚ ਇਸ ਤਰ੍ਹਾਂ ਕੀਤਾ ਕਿ ਜਿਹੜੇ ਦੋਸ਼ੀ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਛੱਡੇ ਸੀਗੇ, ਲੋਕਾਂ ਨੇ ਉਹਨਾਂ ਦੇ ਗਲ ਦੇ ਵਿੱਚ ਹਾਰ ਪਾਏ, ਉਹਨਾਂ ਦੇ ਪੈਰ ਧੋਤੇ, ਧੋਤੇ ਹੋਏ ਪਾਣੀ ਨੂੰ ਲੋਕਾਂ ਨੇ ਪੀਤਾ। ਇੱਥੋਂ ਤੱਕ ਇਹਨਾਂ ਨੇ ਜ਼ਬਰ ਕੀਤਾ ਘੱਟ ਗਿਣਤੀਆਂ ਦੇ ਉੱਤੇ, ਜਿਹੜਾ ਨਾ ਬਰਦਾਸ਼ਤ ਹੈ। ਔਰ ਹੁਣ ਜਿਹੜਾ babri masjid ਨੂੰ ਸ਼ਹੀਦ ਕਰਕੇ ਉਹਦੇ ਉੱਤੇ ram mandir ਦੀ ਉਸਾਰੀ ਕੀਤੀ ਹੈ, ਇਹ ਸਦੀਆਂ ਦੇ ਲਈ ਲੋਕਾਂ ਦੇ ਵਿੱਚ ਫਾੜ ਪਾਤਾ ਹੈ ਤੇ ਦੁਸ਼ਮਣੀ ਪਾ ਦਿੱਤੀ ਹੈ। ਇਸ ਤਰ੍ਹਾਂ ਕਦੇ ਕਰਨਾ ਨਹੀਂ ਸੀ ਚਾਹੀਦਾ, ਪਰ ਇਹ BJP ਤੇ Rss ਦਾ ਏਜੰਡਾ ਜਿਹਦੇ ਨਾਲ ਮੁਲਕ ਨੂੰ ਕਮਜ਼ੋਰ ਕੀਤਾ ਗਿਆ ਹੈ, ਪਰ ਇਹ ਜਿਹੜੇ ਕੱਟੜਵਾਦੀ BJP ਤੇ Rss ਦੇ ਲੋਕ ਹੈਗੇ ਹੈ, ਇਹਨਾਂ ਦੀ ਜਿਹੜੀ ਮਨਸ਼ਾ ਸੀ ਕਿ ਘੱਟ ਗਿਣਤੀਆਂ ਨੂੰ ਜ਼ਲੀਲ ਕਰੀਏ, ਉਹ ਇਹ ਕਰਕੇ ਹਟੇ ਹੈ। ਮੈਂ ਸਾਰੇ ਇਸਲਾਮਿਕ ਮੁਲਕਾਂ ਨੂੰ ਅਪੀਲ ਕੀਤੀ ਹੈ ਕਿ ਭਾਈ ਇਹ ਜਿਹੜਾ ਜ਼ੁਲਮ ਹੈ, ਇਸ ਦੇ ਖਿਲਾਫ ਤੁਹਾਨੂੰ ਆਵਾਜ਼ ਉਠਾਉਣੀ ਪਊਗੀ।
ਨਾਰੇ ਤਕਬੀਰ, ਬੋਲੇ ਸੋ ਨਿਹਾਲ।
ਪਰ ਅਜੇ ਤੱਕ ਕੋਈ ਵੀ ਇਸਲਾਮਿਕ ਮੁਲਕ ਨੇ ਜਿਹੜੀ ਮੈਂ ਅਪੀਲ ਕੀਤੀ ਹੈ ਉਹਦਾ ਜਵਾਬ ਨਹੀਂ ਦਿੱਤਾ। ਹੁਣ ਇਹ ਤੁਹਾਡੇ ਉੱਤੇ ਮੁਨਹਸਰ ਹੈ ਕਿ ਤੁਸੀਂ ਵੀ ਆਪਣੀਆਂ ਅਖਬਾਰਾਂ ਦੇ ਵਿੱਚ ਜ਼ਰੂਰ ਪ੍ਰਕਾਸ਼ ਕਰੋ ਕਿ ਸਾਰੇ ਮੁਸਲਮਾਨ ਜਿੰਨੇ ਵੀ ਸਾਰੀ ਦੁਨੀਆ ਦੇ ਵਿੱਚ ਹੈਗੇ ਹੈ, ਉਹ ਬਾਈ ਤਰੀਕ ਜਿੱਦਣ ram mandir ਦਾ ਉਦਘਾਟਨ ਕਰਨਾ, ਉਹਦੇ ਖਿਲਾਫ ਆਪਣੀ ਆਵਾਜ਼ ਉਠਾਉਣ, ਔਰ ਤੁਹਾਨੂੰ ਵੀ ਇਹਦੇ ਖਿਲਾਫ ਬਾਈ ਤਰੀਕ ਨੂੰ ਅਫਸੋਸ ਕਰਨਾ ਚਾਹੀਦਾ ਆਪਣੇ ਨਮਾਜ਼ ਦੇ ਟਾਈਮ ਦੇ ਵਿੱਚ। ਇਹ ਸਾਰੀਆਂ ਜਿਹੜੀਆਂ ਦੁਰਘਟਨਾ ਹੋ ਰਹੀਆਂ, ਇਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਖੜਾ। ਜਿੱਥੇ ਮੁਸਲਮਾਨਾਂ ਦੇ ਨਾਲ ਜ਼ਬਰ ਹੋ ਰਿਹਾ ਹੈ, ਇਸੇ ਤਰ੍ਹਾਂ modi ਸਰਕਾਰ ਤੇ ਅਮਿਤ ਸ਼ਾਹ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਤੇ ਜਿਹੜੀਆਂ ਖੁਫੀਆ ਏਜੰਸੀਆਂ ਰਾਅ ਤੇ ਆਈਬੀ, ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਕਿ ਜਿਹੜੇ ਬਾਹਰ ਵਸਦੇ ਸਿੱਖ ਲੀਡਰ ਹੈ, ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਹੈ, ਫਿਰ ਰਿਪੁਦਮਨ ਸਿੰਘ ਮਲਕ ਹੈ, ਸੁਖਦੂਲ ਸਿੰਘ ਹੈ, ਇਹ ਤਿੰਨ ਬੰਦੇ ਸਿੱਖ ਲੀਡਰ ਹਿੰਦੁਸਤਾਨ ਦੀ ਖੁਫੀਆ ਸਰਵਿਸਿਜ਼ ਨੇ ਉਹਨਾਂ ਨੂੰ ਕਤਲ ਕਰਾਤਾ ਹੈ। ਬਰਤਾਨੀਆ ਦੇ ਵਿੱਚ ਕਤਲ ਕਰਾਤਾ ਅਵਤਾਰ ਸਿੰਘ ਖੰਡਾ ਤੇ ਪਾਕਿਸਤਾਨ ਦੇ ਵਿੱਚ ਕਤਲ ਕੀਤਾ ਪਰਮਜੀਤ ਸਿੰਘ ਪੰਜਵਾੜ ਤੇ ਲਖਬੀਰ ਸਿੰਘ ਰੋਡੇ। ਹਰਿਆਣੇ ਦੇ ਵਿੱਚ ਕਤਲ ਸੈਂਟਰ ਦੀਆਂ ਖੁਫੀਆ ਏਜੰਸੀਆਂ ਨੇ ਕੀਤਾ ਦੀਪ ਸਿੰਘ ਸਿੱਧੂ, ਤੇ ਇੱਥੇ ਪੰਜਾਬ ਦੇ ਵਿੱਚ ਕਤਲ ਕੀਤਾ ਮੂਸੇਵਾਲ ਨੂੰ। ਸੋ ਮੇਰਾ ਕਹਿਣ ਦਾ ਭਾਵ ਹੈ, ਇਹ ਸਰਕਾਰ ਬਿਲਕੁਲ ਪੁੱਠੀ ਚੱਲ ਪਈ ਹੈ, ਪਰ ਤੁਸੀਂ ਨਿਰਾਸ਼ ਨਾ ਹੋਣਾ, ਕਿਉਂ ਕਰਕੇ ਸਾਰੀ ਦੁਨੀਆ ਦੇ ਵਿੱਚ ਕ੍ਰੋਧ ਫੈਲ ਗਿਆ। ਜੋ ਕੁਝ modi ਸਰਕਾਰ ਕਰ ਰਹੀ ਹੈ, ਤੁਹਾਨੂੰ ਪਤਾ ਹੈ ਛੱਬੀ ਤਰੀਕ ਨੂੰ ਇਹ ਸੰਵਿਧਾਨ ਦਾ ਦਿਨ ਮਨਾ ਮਨਾਉਂਦੇ ਹੈ। ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਮਿਲਟਰੀ ਦੀ ਪਰੇਡ ਹੁੰਦੀ ਹੈ। ਉੱਥੇ ਵੱਡੇ ਮੁਲਕ ਦਾ ਮਹਿਮਾਨ ਸੱਦਿਆ ਜਾਂਦਾ ਹੈ। ਇਸ ਸਾਲ modi ਸਾਹਿਬ ਨੇ ਅਮਰੀਕਾ ਦੇ ਪ੍ਰਧਾਨ ਜੋ ਬਾਈਡਨ ਨੂੰ ਸੱਦਿਆ ਸੀ, ਪਰ ਜੋ ਬਾਈਡਨ ਸਾਹਿਬ ਨੇ ਕਿਹਾ ਕਿ ਜਿਹੜੇ ਤੁਸੀਂ ਸਿੱਖਾਂ ਦੇ ਕਤਲ ਬਾਹਰ ਦੇ ਮੁਲਕਾਂ ਦੇ ਵਿੱਚ ਕਰ ਰਹੇ ਹੋ, ਅਸੀਂ ਤੁਹਾਡੀ ਪਰੇਡ ਦੇ ਵਿੱਚ ਨਹੀਂ ਆਵਾਂਗੇ। ਇਹ ਬਹੁਤ ਬਦਨਾਮੀ ਹੋਈ ਹੈ ਇੰਡੀਆ ਦੀ ਕਿ ਜੋ ਬਾਈਡਨ ਨੇ ਇਨਕਾਰ ਕਰਤਾ ਕਿ ਅਸੀਂ ਪਰੇਡ ਦੇ ਵਿੱਚ ਸ਼ਾਮਲ ਐਤਕੀ ਨਹੀਂ ਹੋ ਰਹੇ। ਇਹ ਤੋਂ ਜ਼ਿਆਦਾ ਵੱਡਾ ਕਲੰਕ ਕੀ ਲੱਗ ਸਕਦਾ? ਦੂਸਰੀ ਚੀਜ਼ ਹੈ ਕਿ ਸਾਰੇ ਮੁਲਕਾਂ ਦੇ ਸਮਝੌਤੇ ਹੋਇਆ ਕਰਦੇ ਹੈ ਕਿ ਉਸ ਮੁਲਕ ਨੇ ਆਪਣੀ ਦੂਜੇ ਮੁਲਕ ਤੋਂ ਰੱਖਿਆ ਕਿਵੇਂ ਕਰਨੀ ਹੈ, ਹਿਫਾਜ਼ਤ ਕਿਵੇਂ ਕਰਨੀ ਹੈ। ਇਹ ਹਿਫਾਜ਼ਤ ਦੇ ਲਈ ਇੱਕ ਜਥੇਬੰਦੀ ਕੁਆਡ ਬਣੀ ਸੀ, ਉਹਦੇ ਮੈਂਬਰ ਹਿੰਦੁਸਤਾਨ ਸੀ, ਜਾਪਾਨ ਸੀ, ਆਸਟ੍ਰੇਲੀਆ ਸੀ ਤੇ ਅਮਰੀਕਾ ਸੀ। ਇਹ ਚਾਰ ਮੁਲਕਾਂ ਨੇ ਜੇ ਚੀਨ ਹਿੰਦੁਸਤਾਨ ਦੇ ਉੱਤੇ ਹਮਲਾ ਕਰਦਾ ਤਾਂ ਇਹ ਚਾਰ ਮੁਲਕਾਂ ਨੇ ਚੀਨ ਦੇ ਖਿਲਾਫ ਖੜੇ ਹੋ ਜਾਣਾ ਸੀ। ਪਰ ਜਿਹੜੇ ਕਤਲ ਕੀਤੇ ਗਏ ਹੈ ਸਿੱਖਾਂ ਦੇ, ਛੱਬੀ ਤਰੀਕ ਨੂੰ ਮਿਲਟਰੀ ਦੀ ਪਰੇਡ ਹੋਣੀ ਹੈ, ਪਰ ਸਤਾਈ ਤਰੀਕ ਨੂੰ ਜਿਹੜਾ ਇਹ ਸਮਝੌਤਾ ਕੀਤਾ ਗਿਆ ਇਕੱਠੇ ਹੋਣ ਦਾ ਤੇ ਚੀਨ ਦੇ ਖਿਲਾਫ ਖੜੇ ਹੋਣ ਦਾ, ਇਹਦੀ ਮੀਟਿੰਗ ਛੱਬੀ ਤੇ ਸਤਾਈ ਤਰੀਕ ਨੂੰ ਦਿੱਲੀ ਦੇ ਵਿੱਚ ਰੱਖੀ ਗਈ ਸੀ। ਪਰ ਜਿਹੜਾ ਜਾਪਾਨ ਦਾ ਪ੍ਰਾਈਮ ਮਿਨਿਸਟਰ ਹੈ ਤੇ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ।
ਨਾਲ ਦੀ ਨਾਲ ਅਮਰੀਕਾ ਦਾ ਪ੍ਰੈਜ਼ੀਡੈਂਟ ਨੇ ਪਹਿਲਾਂ ਹੀ ਇਨਕਾਰ ਕਰਤਾ ਕਿ ਮੈਂ ਦਿੱਲੀ ਆਉਣਾ ਹੀ ਨਹੀਂ। ਇਹਦਾ ਮਤਲਬ ਹੈ ਕਿ ਇਹਨਾਂ ਦਾ ਜਿਹੜਾ ਸਮਝੌਤਾ ਸੀ ਰੱਖਿਆ ਦਾ, ਉਹ ਫੇਲ ਹੋ ਗਿਆ। ਤੋ ਸਤਿਕਾਰਯੋਗ ਸਾਧ ਸੰਗਤ ਜੀ, ਇਹਦੇ ਨਾਲ ਬਾਹਰ ਦੇ ਮੁਲਕ ਚੀਨ ਤੇ ਪਾਕਿਸਤਾਨ ਜੋ ਮਰਜ਼ੀ ਹੈ ਕਰ ਸਕਦੇ ਹੈ, ਪਰ ਨਲਾਇਕੀ ਇਸ ਗਵਰਨਮੈਂਟ ਦੀ ਇਹ ਹੈ ਕਿ ਇਹਨਾਂ ਨੇ ਫਿਰਕਿਆਂ ਦੇ ਵਿੱਚ ਫਰਕ ਪਾਤਾ ਹੈ। ਜਿਹੜਾ ram mandir ਨੂੰ babri masjid ਦੀ ਜਗ੍ਹਾ ਦੇ ਉੱਤੇ ਇਹਨਾਂ ਨੇ ਉਸਾਰੀ ਕਰਨੀ ਹੈ। ਸੋ ਆਪਾਂ ਨੂੰ ਇਕੱਠ ਕਰਕੇ, ਇਲੈਕਸ਼ਨ ਆ ਰਹੇ ਹੈ, ਆਪਾਂ ਨੂੰ ਤਕੜਾ ਫਤਵਾ ਦੇਣਾ ਚਾਹੀਦਾ ਜਿਹੜਾ ਪਾਰਲੀਮੈਂਟ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਜਾਣ। ਹੁਣ ਅਸੀਂ ਤਕੜੇ ਹਾਂ, ਤੋ ਆਪਾਂ ਨੂੰ ਫਿਕਰ ਨਹੀਂ ਹੈ ਕਿ ਕਿਸੇ ਕੰਮ ਦਾ, ਪਰ ਬਾਈ ਤਰੀਕ ਨੂੰ ਆਪਾਂ ਨੇ ਅਫਸੋਸ ਦਾ ਦਿਨ ਮਨਾਉਣਾ ਹੈ, ਜਦ ਕਿ ram mandir babri masjid ਦੇ ਉੱਤੇ ਇਹਨਾਂ ਨੇ ਉਸਾਰੀ ਕਰਨੀ ਹੈ।
ਨਾਰਾ ਤਕਬੀਰ, ਅੱਲਾਹੁ ਅਕਬਰ।
ਅਸੀਂ
ਨਾਰਾ ਤਕਬੀਰ, ਅੱਲਾਹੁ ਅਕਬਰ। ਬੋਲੇ ਸੋ ਨਿਹਾਲ।
ਤੁਹਾਡੇ ਤੁਹਾਡੇ ਸਹਿਯੋਗ ਦੀ ਜੋ ਜ਼ੋਰਦਾਰ ਸਾਨੂੰ ਜ਼ਰੂਰਤ ਹੈ ਔਰ ਆਪਾਂ ਨੇ ਇਕੱਠੇ ਹੋ ਕੇ ਇਸ ਚੀਜ਼ ਦਾ ਸਾਹਮਣਾ ਕਰਨਾ ਹੈ ਅਮਨ ਪਸੰਦ ਤਰੀਕੇ ਦੇ ਨਾਲ ਤੇ ਜਮਹੂਰੀਅਤ ਢੰਗ ਦੇ ਵਿੱਚ ਰਹਿ ਕੇ, ਕਿ ਜਿਹੜੇ ਜਿਹੜੇ ਸੰਵਿਧਾਨ ਹੈ, ਜੇ ਪ੍ਰਾਈਮ ਮਿਨਿਸਟਰ ਆਪ ਸੰਵਿਧਾਨ ਨੂੰ ਤੋੜਦਾ, ਫਿਰ ਸੰਵਿਧਾਨ ਦਾ ਕੀ ਰਹਿ ਗਿਆ? ਸੋ ਮੈਂ ਆਸ ਕਰਦਾ ਕਿ ਬਾਈ ਤਰੀਕ ਨੂੰ ਆਪਾਂ ਸ਼ਾਂਤੀ ਰੱਖਾਂਗੇ। ਕੋਈ ਲੋਕ ਹੋਣਗੇ, ਉਹ ਸਾਨੂੰ ਮਚਾਉਣ ਦੀ ਕੋਸ਼ਿਸ਼ ਕਰਨਗੇ, ਪਰ ਜੇ ਆਪਾਂ ਅਮਨ ਦੇ ਵਿੱਚ ਆਪਣਾ ਰੋਸ ਪ੍ਰਗਟ ਕਰਗੇ ਤਾਂ ਸਾਰੀ ਦੁਨੀਆ ਨੂੰ ਪਤਾ ਲੱਗੂਗਾ ਕਿ ਮਲੇਰਕੋਟਲੇ ਦੇ ਲੋਕ ਮੁਸਲਮਾਨ ਤੇ ਸਿੱਖ ਤੇ ਹਿੰਦੂ ਇਕੱਠੇ ਹੈ ਤੇ ਇਹਨਾਂ ਨੇ ਬਿਲਕੁਲ ਅਮਨ ਪਸੰਦ ਤਰੀਕੇ ਦੇ ਨਾਲ ਆਪਣਾ ਰੋਸ ਮਨਾਇਆ। ਆਸ ਕਰਦਾ ਹੋਇਆ ਫਤਿਹ ਦੀ। ਤੇ ਮੈਂ ਆਖਰੀ ਗੱਲ ਦੱਸਣਾ ਚਾਹੁੰਦਾ ਕਿ ਨਵਾਬ ਸ਼ੇਰ ਮੁਹੰਮਦ ਖਾਨ ਨੇ, ਜਿਸ ਨੇ ਹਾਂ ਦਾ ਨਾਰਾ ਮਾਰਿਆ ਸੀ, ਦੋ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਉਹਨਾਂ ਨੂੰ ਮੋਗਲ ਹਕੂਮਤ ਨਵਾਬ ਸ਼ੇਰ ਮੁਹੰਮਦ ਸਾਹਿਬ ਨੇ ਸਰਹੰਦ ਦੇ ਸੂਬੇ ਨੂੰ ਕਿਹਾ ਕਿ ਇਸਲਾਮ ਇਜਾਜ਼ਤ ਨਹੀਂ ਦਿੰਦੀ ਕਿ ਤੁਸੀਂ ਮਾਸੂਮ ਬੱਚਿਆਂ ਨੂੰ ਫਾਂਸੀ ਦੀ ਸਜ਼ਾ ਦੇ ਸਕਦੇ ਹੋ। ਇਸ ਕਰਕੇ ਅਸੀਂ ਮਿਹਨਤ ਕੀਤੀ ਹੈ ਤੇ ਸਾਨੂੰ ਹੁਣ ਜ਼ਮੀਨ ਵੀ ਮਿਲ ਗਈ ਹੈ, ਇਜਾਜ਼ਤ ਵੀ ਮਿਲ ਗਈ ਹੈ ਕਿ ਅਸੀਂ ਹੁਣ ਮੁਹੰਮਦ ਸ਼ੇਰ ਮੁਹੰਮਦ ਖਾਨ ਦੀ ਯਾਦ ਦੇ ਵਿੱਚ ਇੱਕ ਯਾਦਗਾਰ ਬਣਾਉਣੀ ਸ਼ੁਰੂ ਕਰ ਦੇਣੀ ਹੈ। ਉਹਦੇ ਵਿੱਚ ਤੁਹਾਡੀ ਸਾਨੂੰ ਇਮਦਾਦ ਚਾਹੀਦੀ ਹੈ। ਉਹਦੇ ਵਿੱਚ ਤੁਸੀਂ ਨਮਾਜ਼ ਵੀ ਪੜ੍ਹ ਸਕੋਗੇ, ਸਿੱਖ ਪਾਠ ਵੀ ਕਰ ਸਕਣਗੇ, ਹਿੰਦੂ ਆਪਣਾ ਮੰਤਰ ਵੀ ਪੜ੍ਹ ਸਕਣਗੇ। ਇਹ ਸਾਰਿਆਂ ਦੇ ਲਈ ਹੋਊਗਾ ਕਿ ਮੁਹੰਮਦ ਸ਼ੇਰ ਖਾਨ ਦੀ ਯਾਦ ਦੇ ਵਿੱਚ ਇੱਥੇ ਉਸਾਰੀ ਕੀਤੀ ਗਈ ਹੈ, ਜਿਹੜੀ ਇੰਨਾ ਚਿਰ ਨਹੀਂ ਹੋਈ, ਜਿਹੜੀ ਹੋਣੀ ਚਾਹੀਦੀ ਸੀ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਇਹਨਾਂ ਲਫ਼ਜ਼ਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਰਿਣੀ ਹੁੰਦਾ ਹੋਇਆ ਤੁਹਾਨੂੰ ਫੇਰ ਮੈਂ ਕੁਛ ਕਹਿਣ ਲੱਗਿਆ, ਪਰ ਫੇਰ ਤਕੜੇ ਹੋ ਕੇ ਜਵਾਬ ਦਿਓ। ਸਲਾਮ ਅਲੈਕੁਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।